11 ਵੱਜ ਗਏ ਆ, ਵਲੌਗ ਕਰਨ ਲੱਗੇ ਸ਼ੁਰੂ। ਆਪਣਾ ਵਲੌਗ ਦੇਖਣ ਡਏ ਆ। ਕੁੜੀ ਅੱਜ ਆ ਗਈ ਸਵੇਰੇ ਸਵੇਰੇ, ਆਂਦੇ ਹੀ ਉਹਨੂੰ ਕਹਿਤਾ ਬੱਤੀਆਂ ਜਗਾ ਦੇ।
ਬੱਤੀਆਂ ਜਗਾ ਦੇ, ਤੇਰੀ ਸ਼ਕਲ ਤੇ ਤੂੰ ਪਿਓ ਆਈ ਆ ਦੀਦੀ ਨੀ।
ਮੈਂ ਕਿਹਾ ਸਵੇਰੇ ਸਵੇਰੇ ਚਲੋ, ਪਤਾ ਦੀਦੀ ਨਹੀਂ ਬਾਹਰੋਂ ਆਈ ਨਾ, ਹਨੇਰੇ ਹਨੇਰੇ ਚ।
ਬਾਹਰੋਂ ਮੈਂ ਆਈ ਆ।
ਹਨੇਰਾ ਹਨੇਰਾ ਸਾਨੂੰ।
ਨਹੀਂ ਚਾਹੀਦਾ, ਬੱਤੀਆਂ ਤੁਸੀਂ ਜਗਾਈ ਜਾਂਦੇ।
ਹਾਂ, ਉਹ ਤੇ ਵਲੌਗ ਦੇਖਦੇ ਸੀ ਕੱਲ ਵਾਲਾ ਆਪਾਂ। ਹਾਂ, ਅੱਜ ਸਵੇਰੇ ਸਵੇਰੇ ਕਿੱਦਾਂ ਮੂੰਹ ਚੱਕਿਆ ਇੱਧਰ ਨੂੰ?
ਇਹ ਕਹਿੰਦੇ ਡੈਂਟਲ ਕੋਲ ਜਾਣਾ ਹੈ, ਦੱਸ।
ਅੱਛਾ, ਅੱਛਾ, ਠੀਕ।
ਮੂੰਹ ਚੱਕ ਕੇ ਜਾਊਂਗੀ ਉਹ ਹੁਣ ਮੈਂ ਮੂੰਹ ਘਰੇ ਰੱਖ ਕੇ ਥੋੜੀ ਜਾਊਂਗੀ।
ਮੂੰਹ, ਮੇਰੀ ਗੱਲ ਸੁਣ, ਡੈਂਟਿਸਟ ਕੋਲ ਜਾਣਾ, ਮੂੰਹ ਚੱਕ ਕੇ ਨਹੀਂ ਜਾਣਾ, ਮੂੰਹ ਖੋਲ ਕੇ ਜਾਣਾ। ਹਾਂ, ਚਲੋ। ਹਾਂ, ਉਹ ਲੈ, ਉਹ ਲੈ, ਕੁਛ ਆਇਆ ਲੱਗਦਾ। ਉਹ ਲੈ, ਉਹਦੇ ਲਈ ਆਇਆ, ਉਹਦੇ ਲਈ ਆਇਆ। ਅੱਛਾ, ਹਾਂ, ਉਹਦੇ ਲਈ ਵੀ ਆਇਆ। ਉਹਦੇ ਮੂੰਹ ਅੱਡੇ ਗਿਆ।
ਕੋਕ ਜਾਣਾ ਤੁਸੀਂ ਜੇ ਲੜੇ ਨਾ ਦੋਨੇ ਜਣੇ ਛਿੱਤਰ ਪਾਓਗੇ, ਪਰ ਕੋਕ ਗਰਮ ਆ।
ਆਪਣੀ ਕੋਕ ਫਰਿੱਜ 'ਚ ਰੱਖ ਕੇ ਠੰਡੀ ਕਰ ਲਓ ਨਾ।
ਆਪਣੀ ਆਪਣੀ ਫਰਿੱਜ 'ਚ ਰੱਖੋ ਤੇ ਠੰਡੀ ਕਰ ਲਓ।
ਹਾਂ।
ਨਹੀਂ, ਮੈਂ ਭਾਜੀ, ਸਤਿ ਸ੍ਰੀ ਅਕਾਲ।
ਇੱਥੇ ਮੇਰੀ ਗੱਲ ਸੁਣ, ਮੈਂ ਵਲੌਗ ਬਣਾਉਣਾ। ਸਤਿ ਸ੍ਰੀ ਅਕਾਲ ਮੈਨੂੰ ਵੀ ਕਰ ਲਾ।
ਆ ਤੇ ਬੱਤੀਆਂ ਜਗਾਉਣ ਲਾਤਾ।
ਅਸੀਂ ਕਿਹਾ ਚੱਲ ਵਲੌਗ, ਹੁਣ ਕੁੜੀ ਆਈ ਹੈ, ਵਲੌਗ ਸ਼ੁਰੂ ਕਰ ਦਈਏ ਨਾਲ ਹੀ ਅੱਜ ਇੱਥੋਂ ਹੀ। ਉਹ ਫਿਰ ਆਉਂਦੇ ਦਿਨ ਕਹਿੰਦਾ ਬੱਤੀਆਂ ਜਗਾ ਦੇ ਵੀ ਥੋੜੀ ਲਾਈਟ ਹੋ ਜਾਵੇ।
ਬਹੁਤ ਆ, ਕਦੀ ਕਦੀ ਚੇਤਾ ਭੁੱਲ ਜਾਂਦਾ।
ਉਹਦਾ ਵੀ ਜਿਹੜਾ ਵਲੌਗ ਬਣਾਉਂਦਾ ਵੀ ਉਹਦੀ ਕੋਈ ਨਹੀਂ ਸੁਣਦਾ ਹੈਗਾ। ਪਹਿਲਾਂ ਆਹ ਬਣਾਉਂਦਾ ਹੁੰਦਾ ਸੀ, ਉਹਦੀ ਕੋਈ ਨਹੀਂ ਸੁਣਦਾ ਸੀ। ਇਹ ਬਣਾਉਂਦੇ, ਇਹਦੀ ਕੋਈ ਨਹੀਂ ਸੁਣਦਾ।
ਹੁਣ ਮੈਂ ਵਲੌਗ ਬਣਾਉਣ ਡਿਆ, ਆ ਕੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਮਿਲ ਲਈ, ਮੈਨੂੰ ਕੋਈ ਬੁਲਾਇਆ ਹੀ ਨਹੀਂ।
ਮੈਂ ਕੀ ਕਹਿੰਦੀ ਆ, ਮੈਂ ਵਲੌਗ ਨਾ ਵੀ ਬਣਾ ਤਾਂ ਮੇਰੇ ਕੋਈ ਨਹੀਂ ਸੁਣਦਾ।
ਇਹਦੀ ਵਾਕਈ ਇਹਦੇ ਵਿੱਚ ਬਾਜਾ ਮੈਂ, ਮੰਮਾ ਕੀ ਕਰਦੇ?
ਗਜਬ ਬੇਇੱਜ਼ਤੀ ਹੈ।
ਮੰਮਾ, ਮੈਂ ਆਪਣੇ ਤੋਂ ਮਤਲਬ ਕਿ ਧਿਆਨ ਨਾਲ ਲੱਗੀ ਹੋਈ, ਮੰਮੀ ਬੋਲਿਆ ਤਾਂ ਕਰੋ।
ਮੰਮੀ ਆ ਲਓ, ਮੰਮੀ, ਸ਼ਿਕਾਰੀ ਤੋਂ ਬਚਾ ਕੇ ਰੱਖਿਓ, ਠੀਕ ਆ?
ਹੈਗੇ ਆ।
ਸ਼ਿਕਾਰੀ ਕੋ ਆਪਣੇ, ਸ਼ਿਕਾਰੀ ਕੋ ਆਪਣੇ ਹੈਗੇ ਆ।
ਹਾਂ। ਨਹੀਂ, ਮੈਂ ਨਹੀਂ।
ਨਹੀਂ, ਨਹੀਂ, ਇਹ ਪਤਾ ਕਿਉਂ ਕਹਿੰਦੀ?
ਨਹੀਂ, ਮੈਂ
ਮੈਂ ਵੱਖਰਾ ਵੱਖਰਾ ਲੈ ਕੇ ਲੜਾਈ।
ਮੈਂ ਨਹੀਂ ਖਾਂਦੀ ਕੁਰਕੁਰੇ।
ਕੋਈ ਗੱਲ ਨਹੀਂ, ਉਹ ਜਾਣ ਕੇ ਛੇੜਦਾ।
ਉਹ ਪਤਾ ਕਿਉਂ ਕਹਿੰਦਾ ਸ਼ਿਕਾਰੀ ਕੋ ਬਚਾ ਕੇ ਰੱਖੋ ਇਹ?
ਲੈ ਲੈ, ਮੈਂ ਦੋਨੇ ਕੋਕ ਦੇ ਦੇ।
ਇਹ ਉਹ ਪਤਾ ਕਿਉਂ ਕਹਿੰਦੀ? ਕਿਉਂ ਕਹਿੰਦੀ ਆ ਵੀ ਇੱਥੋਂ ਬਚਾ ਕੇ ਰੱਖਿਓ।
ਆ ਲਓ।
ਉਹਨੇ ਬੁਰਸ਼ ਕੀਤਾ, ਇਹਨੇ ਬੁਰਸ਼ ਨਹੀਂ ਕੀਤਾ ਜੀ।
ਮੰਮਾ।
ਉਹ ਬੱਲੇ ਲੱਗਾ। ਬੱਲੇ।
ਤੇਰੇ ਛਿੱਤਰ ਪੈਣੇ ਆ।
ਓਏ, ਓਏ।
ਉਹ ਟੁੱਟ ਜਾਣੇ ਵਿੱਚੋਂ ਉਹ।
ਮੈਂ ਕਿਹੜਾ ਟੁੱਟ ਦੇ।
ਕੋਕ ਦੀ ਬੋਤਲ ਵੀ ਮਾਰੋ ਚੱਕ ਕੇ।
ਲਿਆ ਦੇ।
ਨਹੀਂ, ਕੋਕ ਦੀ ਬੋਤਲ ਮਾਰੀ ਸਿਰ ਉੱਭਰਿਆ ਨੇ।
ਥੱਪੜ ਮਾਰ ਚੱਕ ਕੇ।
ਨਹੀਂ, ਕੋਕ ਦੀ ਬੋਤਲ ਚੱਕ ਕੇ ਮਾਰ।
ਥੱਪੜ ਮਾਰ ਚੱਕ ਕੇ।
ਆ ਜਿਹੜੇ ਫੁੱਲ ਜਾਣੇ ਮੱਥੇ।
ਕੋਕ ਚੱਕ ਕੇ ਮਾਰ
ਚਲੋ, ਅੱਜ ਫੇਰ ਜਾਣਾ।
ਚੱਕ ਕੇ ਲਿਫਾਫੇ 'ਚ ਪਾ ਲੈਣਾ ਜੇ ਲੜੇ ਤਾਂ।
ਉਹ ਵਿੱਕੀ ਦੀ ਦੁਕਾਨ ਵਾਪਸ ਕਰਿਆ ਜਾ ਕੇ।
ਮੈਂ ਇੱਥੇ ਕੋਕ ਫੜਾ, ਤੂੰ ਮੈਨੂੰ ਉੱਥੇ ਕੋਕ ਫੜਾ ਦੇ।
ਤੂੰ ਕਹਿ ਜਿੱਦਣ ਆਉਂਗੇ ਉਦਣ ਹੀ ਲਈਓ।
ਅੱਜ ਫੇਰ ਜਾਣਾ ਦੰਦ ਦਿਖਾਉਣ। ਚਲੋ ਵਧੀਆ, ਦਿਖਾ ਕੇ ਆਓ।
ਭੂਈ ਨੇ ਵੀ ਸਾਫ਼ ਨਹੀਂ ਹੈਗੇ।
ਤੇ ਰੋਟੀ ਪਾਣੀ ਇੱਥੇ ਖਾ ਕੇ ਜਾਣਾ? ਰੋਟੀ ਪਾਣੀ
ਇੱਧਰ ਘੁੰਮਣ ਨਹੀਂ ਜਾਣਾ ਆਪਾਂ?
ਹੈਂ?
ਠੀਕ ਹੋਣੇ ਚਾਹੀਦੇ।
ਮੈਂ ਬਸ ਚੱਲੀ ਆ।
ਆ ਘੁੰਮਣ ਜਾਣਾ ਆਪਾਂ।
ਪਹਿਲਾਂ ਮੈਂ ਡਾਕਟਰ ਕੋਲ ਜਾ ਕੇ ਆਵਾਂ ਨਾ।
ਆਹ ਡਾਕਟਰ ਕੋਲ ਜਾਇਆ ਪਹਿਲਾਂ।
ਰੁਕ ਕੇ ਜਾਊਂਗੀ, ਉਦੋਂ ਹੀ ਥੋੜ੍ਹਾ ਚੱਲ ਜਾਊਂਗੀ। ਹਲੇ ਉੱਥੇ ਵੀ ਟਾਈਮ ਲੱਗਣਾ ਆ।
ਨਹੀਂ ਉੱਥੋਂ ਹੋ ਕੇ ਫਿਰ ਮੈਂ ਘਰੇ ਆਉਂਗੀ। ਮੇਰਾ ਸਮਾਨ ਪਿਆ, ਮੈਂ ਚਟਾਈ ਚਟੂਈ ਲਿਆਂਦੀ।
ਕੋਈ ਲਿਪਸਟਿਕ ਧੋ ਲਓ ਜਾ ਕੇ, ਉਹਨੇ ਆਇਆ ਜਦੋਂ ਕਰਨਾ ਲਿਪਸਟਿਕ ਖਿੱਲਰ ਜਾਣੀ ਸਾਰੀ।
ਮੈਂ ਇੱਦਾਂ ਹੀ ਜਾਂਦੀ ਆ।
ਉਹਨੇ ਪਹਿਲੇ ਕਾਟਨ ਦੇ ਦੇਣੀ।
ਚਲੋ ਠੀਕ ਹੈ ਜੀ, ਮਿਲਦੇ ਆ।
ਇੱਧਰ ਲੱਗੀ ਹੋਣੀ, ਅੱਧੀ ਇੱਧਰ ਲੱਗੀ ਹੋਣੀ।
ਰੁਕ ਕੇ ਮਿਲਦੇ, ਬਲੌਗ ਦੇਖ ਲਈਏ ਆਪਣੇ ਵਾਲਾ ਪਹਿਲਾਂ ਅਸੀਂ।
ਹੁਣ ਹੋ ਗਏ 12:30 ਤੇ ਮੰਮਾ ਕੀ ਕਰਦੇ ਪਏ ਹੋ?
ਮੈਂ ਲੱਗੀ ਹਾਂ ਤੜਕਾ ਲਾਉਣ ਆਲੂ।
ਭੂਈ ਆ ਰਹੀ, ਭੂਈ ਆ ਰਹੀ ਭੂਈ।
ਆਈ ਆ।
ਤੜਕਾ ਸ਼ੜਕਾ।
ਛਿੱਤਰ ਵੀ ਮਾਰਦੀ ਆ।
ਨਹੀਂ ਮਾਰਦੀ।
ਮਾਰਦੀ ਆ।
ਖਾਓ ਮਾਰ ਮੈਨੂੰ। ਕੀ ਆਲੂ ਬਣੇ? ਆਲੂ ਬੈਂਗਣ।
ਤੇਰੇ ਕਹਿਣ ਤੇ।
ਹੁਣ ਅਸੀਂ ਪੱਲੂ ਨੂੰ ਛੁੱਟੀਆਂ ਛੁੱਟੀਆਂ ਦੇ ਵਿੱਚ ਸਬਜ਼ੀ ਬਣਾਉਣੀ ਸਿਖਾਉਣੀ ਆ।
ਨਹੀਂ, ਮੈਂ ਨਹੀਂ ਭੂਈ, ਮੈਂ ਨਹੀਂ।
ਭੂਈ ਕਿੱਦਾਂ ਨਹੀਂ ਭੂਈ, ਮੈਂ ਨਹੀਂ ਕਿੱਦਾਂ ਨਹੀਂ।
ਟਮਾਟਰ ਗਵਾਚ ਗਿਆ।
ਹੋਰ ਕੀ, ਇਹਨਾਂ ਦੇ ਵਿੱਚ।
ਹੁਣ ਕੱਟਣਾ ਟਮਾਟਰ ਨੂੰ?
ਇਹਨੂੰ ਮੈਂ ਗ੍ਰਾਈਂਡ ਕਰਕੇ।
ਅੱਛਾ, ਚਲੋ ਕਰ ਲਓ ਫਿਰ, ਦਿਖਾਣਾ। ਆ ਗਈ ਭੂਈ ਦੀ ਚਾਹ। ਭੂਈ ਦੀ ਚਾਹ?
ਮੇਰੀ ਨਹੀਂ, ਆਂਟੀ ਦੀ ਆ।
ਅੱਛਾ, ਸਫਾਈਆਂ ਹੋ ਗਈਆਂ। ਮੰਮਾ ਕੀ ਬਣਾਉਂਦੇ ਪਏ ਹੋ?
ਮੈਂ ਕੁਛ ਨਹੀਂ, ਚਾਹ ਉਹਨੂੰ ਲਾਤਾ ਹੈ ਤੜਕਾ।
ਦਿਖਾਇਓ।
ਹਲੇ ਹੋਏ ਨਹੀਂ ਥੱਲੇ, ਹਲੇ ਥੋੜੇ ਜਿਹੇ ਉੱਪਰ ਨੂੰ ਆ, ਹੌਲੀ ਹੌਲੀ ਹੌਲੀ।
ਅੱਛਾ, ਹਲੇ ਹੋਣੇ ਆ। ਚਾਵਲ ਬਣਾਣੇ ਆ ਨਾ?
ਆ ਭਿੱਜਣੇ ਪਾਏ ਆ, ਤੇਰੇ ਕਰਕੇ ਮੈਂ ਅੱਜ ਤਾਂ ਰੋਟੀ ਬਣਾਉਣੀ ਆ।
ਓਕੇ। ਭੂਈ ਕਿੱਦਾਂ? ਭੂਈ ਚਾਹ ਨਹੀਂ ਪੀਣੀ ਅੱਜ ਭੂਈ ਨੇ? ਭੂਈ ਅੱਜ ਦੰਦ ਕਰਾ ਕੇ ਆਈ ਹੈ।
ਦੰਦ ਨੂੰ ਕੀ?
ਬਣ ਗਈ?
ਬਣਦੀ ਪਈ ਆ, ਚਾਵਲ।
ਚਲੋ ਦਿਖਾਣੀ ਸਬਜ਼ੀ ਵੀ। ਭੂਈ ਚਲ ਗਏ ਆ ਮਾੜੇ ਆ, ਫਿਰ ਬਾਅਦ ਚ ਆਓਗੇ ਰੋਟੀ ਟਾਈਮ। ਆਊਚ, ਦਿਖਾਓ। ਵਾਓ ਯਾਰ, ਮੈਨੂੰ ਇੰਨੀ ਟੇਸਟੀ ਲੱਗ ਰਹੀ ਯਾਰ, ਮੈਂ ਖਾਣੀ ਆ, ਮੇਰੀ ਫੇਵਰੇਟ ਸਬਜ਼ੀ ਆ। ਓਏ, ਧਿਆਨ ਨਾਲ, ਧਿਆਨ ਨਾਲ ਮੰਮਾ, ਧਿਆਨ ਨਾਲ। ਆਹ ਚਾਵਲ ਹਲੇ ਬਣਦੇ ਪਏ ਨੇ ਤੇ ਆਹ ਸਬਜ਼ੀ। ਚਲੋ ਮੰਮਾ ਫਿਰ ਬਣਾ ਲਓ ਯਾਰ। ਯਾਰ ਮੈਂ ਨਹੀਂ ਵੇਟ ਕਰਨਾ ਪਾਪਾ ਪੂਪਾ ਹੋਣਾਂ ਦਾ, ਮੈਂ ਪਹਿਲੇ ਖਾ ਲੈਣੀ ਸਬਜ਼ੀ। ਹੈਂ, ਭੁੱਖ ਬਹੁਤ ਲੱਗੀ ਆ ਯਾਰ। ਨਾ ਲਾਓ ਹੱਥ, ਗਰਮ ਲੱਗਦੀ ਹੈ ਤਾਂ। ਇੱਧਰ ਦਾਦੀ ਕੀ ਕਰਦੇ ਪਏ?
ਬਹੁਤ ਸੋਹਣੀ ਸਬਜ਼ੀ ਹੈ, ਲੂਣ ਮਿਰਚ ਐਨ ਫਸਟ।
ਮੰਮਾ, ਦਾਦੀ ਕਹਿੰਦੇ ਬਹੁਤ ਸਵਾਦ ਆ। ਲੂਣ ਮਿਰਚ ਵੀ ਠੀਕ ਆ।
ਹੁਣ ਮੰਮਾ ਡਿੱਗਣ ਲੱਗੇ ਸੀ। ਮੰਮਾ ਕਿੱਥੇ ਚੱਲੇ ਹੋ?
ਬਾਜ਼ਾਰ ਚੱਲੀ ਆ ਹਰਮਨ ਦੇ ਨਾਲ। ਹਰਮਨ ਨੇ ਸੂਟ ਲੈ ਕੇ ਦੇਣਾ, ਕੁੜਤਾ ਪਸੰਦ ਨਹੀਂ ਆਇਆ।
ਮੰਮਾ ਨੂੰ ਲੈ ਕੇ ਦੇਣਾ ਹਰਮਨ ਨੇ ਸੂਟ ਤੇ ਹਰਮਨ ਨੇ ਮੈਨੂੰ ਲੈ ਕੇ ਦਿੱਤਾ ਕਵਰ।
ਹਰਮਨ ਕਹਿੰਦਾ ਸੂਟ ਲੈ ਕੇ
ਚੱਲ ਕੇ ਕੰਮ ਤਾਂ ਤੂੰ ਹੈਗਾ ਯਾਰ, ਮੰਨ ਲਿਆ ਤੈਨੂੰ, ਕੰਮ ਨਾ ਆ ਤੂੰ ਕਿਸੇ।
ਕਹਿੰਦਾ ਮੰਮਾ ਜਿੱਦਾਂ ਸੂਟ ਆਉਣਾ ਲੈ ਲਓ, ਵੀ ਆ ਕੇ ਦਿਖਾਉਂਦੇ ਆ ਕਿੱਦਾਂ ਦਾ ਸੂਟ ਲੈ ਕੇ ਦਿੱਤਾ ਹੈ।
ਮੇਰੇ ਕਵਰ। ਇਹ ਭੁੱਖ ਲੱਗੀ ਪਈ ਆ ਇਹਨੇ। ਬਾਈ।
ਆਏ ਮੰਮੀ ਜਾਓ ਤੇ ਆਂਦੀ ਹੋਈ ਉਹ ਤੇ ਹੈਪੀ ਦੁਕਾਨ ਤੋਂ ਲਿਪਸਟਿਕ ਲੈ ਕੇ ਆਉਂਦੀ ਨਾਲੇ।
ਦਾਦੀ ਤੇ ਮੈਂ। ਹਾਂ, ਮੈਂ ਵੈਸੇ ਜਿੱਥੇ ਤੁਹਾਨੂੰ ਲਿਪਸਟਿਕ ਲੈ ਕੇ ਆਇਓ, ਠੀਕ ਆ? ਮੰਮਾ, ਮੈਂ ਗੱਲ ਸੁਣੂਗੇ।
100 ਰੁਪਏ ਥੋੜੇ ਹੋਣੀ ਆ।
ਮੰਮਾ, ਮੈਂ ਗੱਲ ਸੁਣੂਗੇ।
ਹਾਂ ਹਾਂ, ਕੀ 100 ਥੋੜੀ ਆ, 200 ਆ।
120 ਰੁਪਏ ਆਪੇ ਪਾ ਲਿਓ ਨਾ। ਮੰਮਾ, ਇਹ ਕੰਮ ਕਰੂੰਗੇ, ਖਾਣ ਪੀਣ ਨੂੰ ਨਹੀਂ ਕੁਛ ਲੈਣਾ। ਮੰਮਾ ਨਹੀਂ, ਉਹ ਪਾਪਾ ਨੇ ਪਰਫਿਊਮ ਨਹੀਂ ਲੈ ਦਿੱਤਾ। ਗੱਲ ਸੁਣੋਗੇ?
ਅੱਛਾ ਠੀਕ ਹੈ,
ਦੋ ਮੇਰੇ ਆ, ਬਾਕੀ 50 ਰੁਪਏ ਨਹੀਂ, 50 ਰੁਪਏ ਨਹੀਂ, 200 ਰੁਪਇਆ, ਠੀਕ ਆ ਨਾ? ਮੰਮੀ, ਗੱਲ ਸੁਣੋਗੇ? ਮੈਂ ਕੀਚਨ ਲਿਆ ਦੋ ਸੋਹਣੀ ਜਿਹੀ ਦੇਖ ਕੇ।
ਦੇਖਦੇ ਆ।
ਬਲੈਕ ਕਲਰ ਦੀ ਲੈ ਕੇ ਆਈਓ। ਹੈ, ਬਲੈਕ ਕਲਰ ਦੀ ਕੀਚਨ ਲੈ ਕੇ ਆਈਓ, ਸੋਹਣੀ ਦੀ ਲੈ ਕੇ ਆਈਓ। ਫੋਟੋ ਭੇਜ ਦਿਓ ਜੇ ਨਹੀਂ ਲੱਭੀ ਤਾਂ ਮੈਂ ਆਪੇ ਵੇਖ ਲੂੰਗੀ। ਚਲ ਦਾਦੀ, ਫਿਰ ਕਿੱਦਾਂ? ਵਧੀਆ ਆ। ਮੈਂ ਫੋਨ ਦਾ ਕਵਰ ਮੈਂ ਪਾ ਕੇ ਵੇਖੂੰਗੀ ਕਵਰ। ਹਾਏ ਹਾਏ ਦਾਦੀ, ਮੈਂ ਪਾਣ ਲੱਗੀ ਕਵਰ ਦੀ ਛਿੱਕ ਮਾਰ ਦਿੱਤੀ। ਨਹੀਂ ਆ ਗਿਆ ਸੂਟ ਤਾਂ ਦਿਖਾਓ।
ਸੂਟ ਦਾਦੀ ਆ ਜਾਵੇ ਹੈਗੇ। ਚਲੋ ਚਲ ਆ ਜਾਓ ਫਿਰ।
ਦਾਦੀ ਵੀ ਆ ਗਈ। ਹਰਮਨ ਕਿੱਥੇ ਆ?
ਹਰਮਨ ਗਿਆ ਹੈ, ਕਹਿੰਦਾ ਪਾਪਾ ਨੂੰ ਉਹ। ਹਾਏ ਬੜੀ ਗਈਆਂ ਹਾਂ।
ਬਾਹਰ ਤਾਂ ਬਹੁਤ ਗਰਮੀ ਆ। ਸੂਟ ਦਿਖਾਓ। ਵਾਓ,
ਲਓ ਪਾਣੀ ਵੀ ਲਓ ਲਓ।
ਆਇਆ ਸੂਟ। ਸੂਟ ਤਾਂ ਵਧੀਆ। ਦੇਖੋ, ਖੋਲੋ।
ਮੰਮੀ ਪਿੱਛੇ ਰੱਖਿਓ, ਮੈਂ ਕਰਨ ਲੱਗਾ ਸੀ ਦੱਸੋ ਥੋੜਾ।
ਮੰਮਾ, ਰੋਟੀ ਖਾ ਲਈ ਹੈ? ਮੰਮਾ, ਮੈਂ ਖਾ ਲਈ।
ਖਾਲੀ ਸੱਸ ਵੇਂਗਣ।
ਬਹੁਤ ਸਵਾਦ ਸੀ। ਆਇਆ ਸੂਟ।
ਇਹਨੂੰ ਲਾਈਨਿੰਗ ਨਹੀਂ ਲੱਗਣੀ ਹੈਗੀ। ਹਾਂ,
ਮੰਮੀ ਨੇ ਆਪ ਹੀ ਸੀਣਾ ਆ।
ਬਹੁਤ ਸੋਹਣਾ ਪੱਟਾ।
ਆ ਦੁਪੱਟਾ ਤੇ ਉਹ ਸਲਵਾਰ ਆ।
ਸਲਵਾਰ ਬਲੈਕ। ਹੁਣ ਫੇਰ ਉਹ ਕਢਾਈ ਆ ਜਿਹੜੀ ਤੁਹਾਡੇ ਇੱਕ ਸੂਟ ਤੇ ਨਹੀਂ ਹੈਗੀ, ਕਿਹੜੀ ਕਹਿੰਦੇ ਆ ਦਸੂਤੀ ਦੀ ਦੇਖਾਂ ਕਿਹੜੀ ਆ ਕਢਾਈ।
ਹਾਂਜੀ।
ਚਲੋ ਮੈਂ ਫਿਰ ਰੋਟੀ ਕਦੋਂ ਖਾਣੀ ਆ ਹੁਣ?
ਬਸ ਪਾਪਾ ਆ ਜਾਣ।
ਚਲ ਠੀਕ ਆ, ਫਿਰ ਪਾਪਾ ਆਂਦੇ ਫਿਰ ਦਿਖਾਉਂਦੇ ਆ ਆਪਾਂ।
ਕਿੱਦਾਂ ਦੀ ਕਢਾਈ ਆ? ਕਢਾਈ ਖਰਾਬ ਨਹੀਂ। ਕਿੱਦਾਂ ਭੁੱਖ ਲੱਗੀ ਸੀ ਸਾਨੂੰ।
ਹੋਰ ਆਪਾਂ ਖਾਣ ਲੱਗੇ ਰੋਟੀ?
ਹੋਰ ਨਿੰਬੂ ਪਾਣੀ।
ਭੂਈ ਵੀ ਆ ਗਈ। ਭੂਈ, ਖਾਣੀ ਰੋਟੀ?
ਭੂਈ ਨੇ ਖਾਣੀ ਆ, ਔਰ ਭੂਈ ਨੇ ਬਾਹਰ ਜਾਣਾ ਜੀ।
ਮਾਂ, ਮੈਂ ਤਾਂ ਖਾ ਲਈ ਪਹਿਲੀ।
ਤੂੰ ਪਹਿਲਾਂ ਹੀ ਖਾ ਲਿਆ ਕਰ।
ਮੈਂ ਬੈਂਗਣ ਹੀ ਖਾਦੇ ਆ, ਮੈਂ ਕਿਹੜਾ ਕੁਝ ਹੋਰ ਖਾਧਾ ਯਾਰ।
ਆਲੂ ਬੇਂਗਾ।
ਵੇ ਕਿੰਨੀ ਕੁ ਪਾਵਾਂ?
ਯਾਰ ਮੈਨੂੰ ਰੁਕਿਆ ਨਹੀਂ, ਮੈਨੂੰ ਰੁਕਿਆ ਨਹੀਂ ਗਿਆ।
ਤੂੰ ਚੌਲਾਂ
ਹਾਂ, ਮੈਨੂੰ ਰੁਕਿਆ ਨਹੀਂ ਗਿਆ ਬੈਂਗਣਾ
ਨਾਲ ਖਾਦੇ ਹੋਣੇ।
ਸਬਜ਼ੀ ਦੇਖ
ਤੋਂ।
ਦੱਸ ਸਬਜੀ।
ਚਲੋ ਯਾਰ, ਖਾ ਲਓ ਰੋਟੀ ਫਿਰ।
ਤੂੰ ਜਿੰਨੀ ਮਰਜ਼ੀ, ਜਦੋਂ ਬਸ ਕਹਿ ਦੇਣਾ ਨਾ, ਉਸ ਤੋਂ ਬਾਅਦ ਹੋਰ ਪੈਣੀ ਪੈਣੀ ਆ।
ਆ ਸਬਜੀ
ਉਹ ਕੀ ਉਹਨੂੰ ਕਹਿੰਦੇ ਹੁੰਦੇ ਆ?
ਸਬਜ਼ੀ।
ਆਇਆ ਨਾਲ ਦਹੀਂ।
ਉਹ ਨਹੀਂ ਹੁੰਦੀ, ਇਹਨੂੰ ਕੀ ਕਹਿੰਦੇ ਹੁੰਦੇ ਆ?
ਇਹ ਨਾ ਵੈਸੇ ਵੀ ਇਹ ਵੈਸੇ ਵੀ ਇਹਦੀ ਆਦਤ ਆ, ਤੁਸੀਂ ਜਦੋਂ ਨਾ ਚੀਜ਼ ਕੋਈ ਵੀ ਪਵਾਉਣੀ ਆ, ਕਿਹੜਾ ਬਸ ਬਸ ਥੋੜੀ।
ਓਏ, ਹੋਰ ਪਾ ਲੈਣੀ ਮੰਮੀ ਨੇ।
ਥੋੜੀ ਜਿਹੀ ਉੱਪਰ ਪਾ ਕੇ ਦੇਣੀ ਹੁੰਦੀ ਆ।
ਚਲੋ ਫਿਰ ਹੁਣ ਆਪਾਂ ਰੋਟੀ ਖਾ ਲਈਏ। ਤੁਸੀਂ ਖਾ ਲਓ।
ਆਪਾਂ ਦਾ ਕੀ ਮਤਲਬ ਆ?
ਤੁਸੀਂ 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 ਸਾਰੇ ਜਾਣੇ।
ਆਪਾਂ ਰੋਟੀ ਖਾ ਲਈ, ਤੂੰ ਤਾਂ ਖਾ ਲਈ ਆ।
ਮੈਂ ਤਾਂ ਖਾ ਲਈ ਆ।
ਹਾਂ ਬਸ ਚਲੋ।
ਬਸ।
ਚਲੋ ਫਿਰ।
ਚਲੋ ਚਲੋ ਚਲੋ।
ਚੱਲੇ ਹੋ ਭਾਜੀ? ਉਹਨੂੰ ਕਹਿਣਾ ਆ ਜਾਓ ਅੰਦਰ।
ਉਹਨਾਂ ਨੇ ਹੁਣ ਧੁੱਪਿਓ ਆਇਆ, ਉਹਨਾਂ ਨੂੰ ਬਸ ਇਹ ਮੈਂ ਫਟਾਫਟ ਚੱਲ ਜਾਵਾਂ ਹੁਣ ਘਰੇ।
ਚਲੋ।
ਇੱਕੋ ਵਾਰੀ ਰੈਸਟ ਕਰਾਂ ਹੁਣ।
ਚਲੋ ਓਕੇ ਜੀ, ਬਾਏ ਬਾਏ ਜੀ। ਖਾ ਲਈ ਰੋਟੀ ਪਾਣੀ ਜੀ? ਚਲੋ ਵਧੀਆ।
ਮੈਂ ਸਭ ਤੋਂ ਲਾਸਟ ਵਿੱਚ ਕਰਦੀ ਹੈ।
ਆਹ ਬਸ ਭੰਡ ਮੁੰਡੇ ਚੱਕੋ ਆ ਲੈ। ਤੂੰ ਮੂੰਹ ਲੁਕੋ ਕੇ ਬੈਠੀ, ਕੀ ਗੱਲ ਹੋਈ?
ਯਾਰ ਮੈਂ ਨਹੀਂ ਦਿਖਾਉਣਾ ਅੱਜ, ਮੈਨੂੰ ਥੋੜਾ ਮੂੰਹ ਗੰਦਾ।
ਕਿਉਂ ਤੂੰ ਮੂੰਹ ਕਿਉਂ ਨਹੀਂ ਦਿਖਾਉਣਾ?
ਪਤਾ ਨਹੀਂ ਕਦੋਂ ਮੈਨੂੰ ਨਾ।
ਮੂੰਹ ਤੇ ਲੱਗਾ ਕੁਛ?
ਹਾਂ।
ਕੀ ਲੱਗਾ?
8 ਵੱਜ ਕੇ ਪਾਪਾ ਆ ਗਏ?
ਹੋਰ ਪੁੱਤ ਆ ਗਏ।
ਕਿੱਥੇ ਗਏ ਸੀ ਤੁਸੀਂ?
ਮੈਂ ਉਹ ਆਂਟੀ ਨਹੀਂ ਆਪਣੇ ਆਂਦੇ ਹੁੰਦੇ ਘਰੇ ਤੋਂ, ਉਹਨਾਂ ਦੇ ਨਾ ਉਹ ਸੱਟ ਲੱਗ ਗਈ ਸੀਗੀ ਦਿਆਲਪੁਰ, ਮੈਂ ਤਾਂ ਮੰਮਾ ਉਹਨਾਂ ਦਾ ਪਤਾ ਲੈਣ ਗਏ ਸੀ।
ਅੱਛਾ, ਤੇ ਮੰਮਾ ਪੈਰ ਧੋਂਦੇ ਹੋ? ਮੰਮੀ ਦੇ ਵਾਲ ਖਿਲਰੇ ਹੋਏ ਆ। ਤਾਂ ਕੀ ਕਰਨ ਲੱਗੇ?
ਮੈਗੀ।
ਦਾਦੀ ਬਣਾਉਣ ਲੱਗੀ ਯਿੱਪੀ। ਅੱਜ ਫੈਨ ਖਾਣੀ ਯਿੱਪੀ। ਦਾਦੀ ਤੇ ਮੰਮਾ ਨੇ ਨਹੀਂ ਖਾਣੀ ਹੈਗੀ, ਹਨਾ?
ਨਹੀਂ, ਮੈਂ ਨਹੀਂ।
ਮੈਂ, ਹਰਮਨ ਤੇ ਪਾਪਾ ਨੇ ਖਾਣੀ ਆ। ਓਏ ਕੀ ਕਰਦਾ?
ਵੀਡੀਓ ਐਡਿਟ ਕਰਨ ਲੱਗਾ।
ਲੈ ਆਹੀ ਕੰਮ ਆ।
ਇਹਦੇ ਕੋਈ ਇੱਕੋ ਹੀ ਜਵਾਬ ਆ, ਵੀਡੀਓ ਐਡਿਟ ਕਰਨ ਲੱਗਾ। ਮੈਂ ਫੇਸਬੁੱਕ ਤੇ ਫੋਟੋਆਂ ਪਾਉਣ ਲੱਗਾ ਪੁੱਤ, ਜਿਹੜੀਆਂ ਕੱਲ ਆਪਾਂ ਪਾਈਆਂ ਆਪਣੇ ਸੀਗੀਆਂ ਕੱਲ
ਚਲੋ ਹੁਣ। ਆਓ ਦਿਖਾਓ, ਦਿਖਾਓ। ਖਿੱਚੀਆਂ ਸੀਗੀਆਂ ਫੋਟੋਸ।
ਫੇਸਬੁੱਕ ਤੇ ਪਾ ਰਹੇ ਆ।
ਪਾ ਦਿਓ।
ਅਸੀਂ ਗਏ ਸੀ ਕਿਸੇ ਦੇ ਘਰ ਤੇ ਪੱਲੂ ਮੇਰੀ ਉਦਾਸ ਹੋ ਗਈ ਮਗਰੋਂ।
ਆਹ ਇਹ ਹੋਈ ਉਦਾਸ ਤੇ ਹੁਣ ਜਦੋਂ ਅਸੀਂ ਆਏ ਤੇ ਇਹ ਪਈ ਸੀ ਰੋਂਦੀ, ਤੇ ਹੋਰ ਰੋਣਾ ਜਾਂ ਤਾਂ ਉਦਾਸੀ ਵਾਲਾ ਸੀਗਾ ਤੇ ਜਾਂ ਸੀਗਾ ਜਿੱਪੀ ਵਾਲਾ।
ਇਹ ਰੋਣ ਲੱਗ ਪਈ।
ਨਹੀਂ ਸੱਚੀ ਯਾਰ ਨਹੀਂ।
ਹੁਣ ਚਲੋ ਉਦਾਸ ਵੀ ਹੋ ਗਈ ਹੋਗੀ, ਪਰ ਹੁਣ ਜਿੱਪੀ ਖਵਾ ਕੇ ਮਨਾਉਣ ਲੱਗੇ ਇਹਨੂੰ। ਨਾਲ ਇਹਦੇ ਮੈਂ ਵੀ ਖਾਣੀ, ਤੋਤੇ ਨੇ ਵੀ ਖਾਣੀ, ਹਰਮਨ ਨੇ ਵੀ ਖਾਣੀ, ਸਾਰਿਆਂ ਨੇ ਖਾਣੀ ਆ।
ਤੋਤੇ ਨੇ।
ਉਹ ਚੱਲ ਕੋਈ ਨਹੀਂ, ਹੁਣ ਮੂੰਹ ਚੋਂ ਨਿਕਲ ਜਾਂਦਾ ਹਰ ਵਾਰੀ, ਕੀ ਕਰੀਏ। ਚਲੋ।
ਚਲੋ ਮੈਗੀ ਬਣ ਜਾਊਗੀ ਫੇਰ ਖਾਵਾਂਗੇ।
ਹਾਂ ਚਲੋ ਠੀਕ।
ਆ ਰਹੀ ਯਿੱਪੀ, ਆ ਰਹੀ ਮੇਰੀ ਯਿੱਪੀ। ਬਣੀ ਤੁਹਾਡੀ ਯਿੱਪੀ ਹਾਲੇ ਤੱਕ?
ਸਾਡੀ ਨਹੀਂ ਬਣੀ ਹਜੇ।
ਕਿੱਦਾਂ?
ਵਧੀਆ।
ਮੈਂ ਆਪਣੀ ਲੈ ਆਵਾਂ ਹੁਣ ਅੰਦਰ ਯਿੱਪੀ। ਮੰਮਾ ਲੈਣੀ? ਹੁਣ ਮੈਂ ਖਾ ਲਵਾਂ ਆਪਣੀ ਯਿੱਪੀ, ਫੇਰ ਬਣਾਵਾਂ ਵਲੌਗ।
ਤੁਸੀਂ ਆਪਣੀ ਖਾਓ, ਜਦੋਂ ਸਾਡੀ ਆਊਗੀ ਫਿਰ ਦੇਖਦੇ ਆ।
ਓਕੇ। ਤੁਹਾਡੀ ਮੈਗੀ ਆ ਗਈ ਫੇਰ?
ਆ ਗਈ, ਆ ਗਈ, ਆ ਗਈ।
ਯਿੱਪੀ ਯਾਰ, ਮੈਗੀ ਨਿਕਲਦਾ ਮੂੰਹ ਚੋਂ।
ਤੇਰੀ ਪਕੌੜੇ ਵੀ
ਚਲੋ ਫਿਰ ਖਾ ਲਓ। ਹੁਣ ਵਲੌਗ the and ਕਰਨਾ ਹੁਣ ਕਿ ਬਾਅਦ ਚੋਂ ਕਰਨਾ?
ਬਾਅਦ ਚ ਕਰਾਂਗੇ।
ਚਲੋ ਠੀਕ ਆ, ਬਾਅਦ ਚੋਂ ਕਰਦੇ ਆ। ਮੈਂ ਵੀ ਖਾ ਲਾਂ ਆਪਣੀ ਮੈਗੀ।
ਆ ਗਏ ਮੈਗੀਆਂ ਹੈ। ਹੁਣ ਥੋੜੀ ਖੁਸ਼ ਹੋਈ ਹੈ, ਨਹੀਂ ਤਾਂ ਅੱਗੇ ਤਾਂ ਮੂੰਹ ਸੜਿਆ ਜਿਹਾ ਬਣਾਇਆ ਹੋਇਆ ਸੀਗਾ। ਵੀਡੀਓ ਐਡਿਟ, ਸ਼ਾਬਾਸ਼, ਵੀਡੀਓ ਐਡਿਟ। ਹਾਂਜੀ,
ਹਾਂਜੀ।
ਕੀ ਬਣਾਤਾ ਜੀ?
ਕੁਛ ਨਹੀਂ, ਅੱਜ ਉਈ ਮਾਂ ਅਸੀਂ ਬੇਸਣ ਵਾਲੀ ਰੋਟੀ ਚਾਹ ਨਾਲ ਖਾਣੀ।
ਅੱਛਾ, ਚਾਹ ਵਾਲ ਨਾਲ ਬੇਸਣ ਵਾਲੀ ਰੋਟੀ ਮੇਰੀ। ਤੁਸੀਂ ਪੂੜੇ, ਬੇਸਣ ਵਾਲੇ ਪੂੜੇ।
ਹੋਰ ਕੀ।
ਚਲੋ ਚਾਹ ਨਾਲ ਅੱਜ ਹਨਾ। ਅੱਗੇ ਆਪਾਂ ਲਿਮਕਾ ਨਾ ਪੀਦੇ ਖਾਈਦੇ ਸੀਗੇ। ਹਾਂਜੀ, ਆ ਜਿਹੜੀ ਉਹ ਬੇਸਣ ਵਾਲੀ ਮੈਨੂੰ ਬਣਾਤੀ ਰੋਟੀ।
ਦੁਪਹਿਰ ਦੋ ਰੋਟੀਆਂ ਬਚੀਆਂ ਸੀ।
ਆਹੋ, ਇਹ ਲੱਗਦਾ ਵੀ ਬਈ ਰੋਟੀ ਨੂੰ ਹੀ ਹੈ ਨਾ ਜਿਹੜੀ ਬਚੀ ਹੋਵੇ।
ਦੁਪਹਿਰ ਦੀ ਰੋਟੀ ਸੀਗੀ ਨਾ।
ਆਹੋ।
ਬੇਸਣ ਲਾਤਾ ਸੀ, ਆਪਣੇ ਲਈ ਰੋਟੀ ਤਾਜ਼ੀ ਲਾ ਲਈ, ਨਾਲ ਬੇਸਣ ਦਾ ਪੂੜਾ।
ਬੇਸਣ ਦਾ ਪੂੜਾ ਬਣਾ ਕੇ ਆ ਦੇਖ। ਇਹ ਇੰਨੀ ਬੋਰ ਹੋਈ ਸੀ ਅੱਜ, ਮਾਂ ਆਪਣੀ ਨੂੰ ਛੱਡਦੀ ਨਹੀਂ ਪਈ।
ਕਹਿਣਾ ਖਾਣਾ।
ਕੁਛ ਨਹੀਂ ਹੋ ਜਾ ਲਾ ਕੇ ਤੇ ਨਹੀਂ ਗਈ ਸੀ ਤੇਰੀ ਮਾਂ, ਮੇਰੇ ਨਾਲ ਹੀ ਗਈ ਸੀਗੀ। ਚਲੋ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ। ਅਸੀਂ ਵੀ ਖਾ ਲਈਏ, ਇਹਨਾਂ ਨੇ ਤਾਂ ਮੈਗੀਆਂ ਮੂਗੀਆਂ ਖਾ ਲਈਆਂ। ਤੂੰ ਖਾਣੀ ਆ ਰੋਟੀ ਕਿ ਨਹੀਂ? ਤੇਰਾ ਵੀ ਮੈਂ ਸਰ ਗਿਆ ਮੈਗੀ ਨਾਲ ਹੀ।
ਘਰ ਦੀ ਰੋਟੀ ਖਾ ਲਈ, ਭੁੱਖ ਲੱਗੀ।
ਚਲੋ ਠੀਕ ਆ।
ਮੁੱਕਾ ਦਾ ਢੇਡਾ ਤੇਰੀ ਦਾ।
ਕਿੱਦਾਂ?
ਹੈਗਾ ਵੀ ਯਾਰ।
ਨਿੱਕਾ ਜਿਹਾ ਢਿੱਡ ਮੰਮਾ, ਨਿੱਕਾ ਜਿਹਾ ਢਿੱਡ 'ਚ ਤੂੰ ਬਹੁਤ ਕੁਝ ਪਾ ਲੈਂਦਾ ਆ। ਰੋਟੀ ਨਹੀਂ ਤੁਹਾਡੇ ਪੈਂਦੀ ਬਸ ਢਿੱਡ 'ਚ ਨਿੱਕੇ ਜਿਹੇ 'ਚ, ਉਦਾਂ ਬਹੁਤ ਕੁਝ ਪੈ ਜਾਂਦਾ ਆ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਖਾ ਕੇ ਤੁਹਾਨੂੰ ਹੁਣ। ਤਾਂ ਲੈ ਆਓ ਤੁਸੀਂ ਵੀ ਰੋਟੀ ਆਪਣੀ ਵੀ ਪਾਓ ਤੁਸੀਂ ਵੀ ਚਾਹ। ਤੇ ਤੁਸੀਂ ਇਦਾਂ ਪੂੜਾ ਬਣਾ ਕੇ ਰੋਟੀ, ਹਾਂ ਤੁਸੀਂ ਇਦਾਂ ਖਾਣਾ ਆ। ਮੇਰੇ ਤਾਂ ਵਿੱਚ ਫਿਕਸ ਆ ਨਾ, ਮੇਰੇ ਫਿਕਸ ਆ ਤੁਹਾਡੇ। ਚਲੋ ਠੀਕ ਹੈ ਜੀ। ਚਾਹ, ਆਏ ਹਾਏ ਹਾਏ, ਕੀ ਬਾਤ ਹੈ।
ਪੱਲੂ ਜਾ ਬਾਹਰੋਂ ਪਾਣੀ ਲਿਆਉਣ ਮੁੰਕਣ।
ਲੱਗੀ ਮੋਟੀ ਏ ਕੀ ਕਰਨ ਲੱਗੀ ਆ? ਰਿਮੋਰਾ ਬਲੌਗ ਬਸ ਤੂੰ ਇਹੀ ਦੇਖਿਆ ਕਰ, ਹੋਰ ਕੋਈ ਨਹੀਂ ਦੇਖਣਾ ਹੈਗਾ। ਹਾਂਜੀ, ਖਾ ਲਈ ਰੋਟੀ?
ਹੋਰ ਚਾਹ ਪੀਣੀ?
ਚਲੋ ਚਾਹ ਪੀਓ। ਚਾਹ ਥੋੜੀ ਬਣ ਗਈ ਸੀ ਅੱਜ, ਦੁਬਾਰਾ ਬਣਾਉਣੀ ਪਈ।
ਹਾਂ, ਦੁਬਾਰਾ ਬਣਾਉਣੀ।
ਚਲੋ ਕਰੋ ਬਲੌਗ the and ਫਿਰ।
ਹਾਂਜੀ, ਕਰਦੇ ਹਾਂ ਬਲੌਗ the and. ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਡੇ ਬਲੌਗ ਨੂੰ ਲਾਈਕ ਸ਼ੇਅਰ Comment ਕਰਕੇ ਦੱਸਿਓ ਕਿ ਕਮੈਂਟ ਜ਼ਰੂਰ ਕਰਿਆ ਕਰੋ, ਪਰ ਸਾਨੂੰ ਤੁਸੀਂ ਕਮੈਂਟ ਨਹੀਂ ਕਰਦੇ, ਬਹੁਤ ਘੱਟ ਕਮੈਂਟ ਆਉਂਦੇ।
Like share comment. ਆਹ ਕਮੈਂਟ ਬਹੁਤ ਘੱਟ ਆਉਂਦੇ ਆ। ਚਲੋ ਫੇਰ ਵੀ ਜਿਹੜੇ ਬੰਦੇ ਕਮੈਂਟ ਕਰਦੇ ਉਹਨਾਂ ਦਾ ਧੰਨਵਾਦ। ਤੇ ਮਿਲਦੇ ਆ ਤੁਹਾਨੂੰ ਇਹ ਕੱਲ ਨਵੇਂ ਬਲੌਗ 'ਚ।
ਹਾਂ, ਨਵੇਂ ਬਲੌਗ 'ਚ।
ਬੋਲਦੀ ਨਹੀਂ, ਉੱਚੀ ਉੱਚੀ ਬੋਲ।
ਓਕੇ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.